ਆ ਗਈ ਆ।
ਆ ਕਹਿੰਦੀ ਵੀ ਮਰਨ ਕਿਨਾਰੇ ਤੇ ਵੀ ਦੁੱਧ ਵੀ ਥੋੜਾ ਗੱਲ ਕਰਨ ਦੀ। ਉਹ ਭੌਂਕੀ ਐਵੇਂ ਜਾਨਾ ਵਿਕਿਆ ਖੋਤਾ ਏ ਕੱਢ ਲਾ ਟੋਕੇ।
ਦੇਖੇ ਆ ਗਿਆ ਮਾਮਾ ਦੇ ਗਿਆ ਲੋੜੀ ਲੈਣੀ ਤੇ ਨਹੀਂ ਮੇਰੇ ਮਾਮੇ ਨੇ ਬਾਹਰੋਂ ਨਹੀਂ ਆਏ ਤੇ ਇੱਧਰ ਅੱਡੇ ਨਹੀਂ ਆਈ। ਪੰਜ ਛੇ ਮਿੰਟ ਇਹ ਭਕਾਈ ਕਰਨ ਡਿਆ ਉਹ ਫੇਰ ਆ ਸਾਰੀਆਂ ਬਾਤੀਆਂ ਲੱਤ ਨੂੰ।
ਫੋਲੋ ਕੀਤਾ ਮੈਨੂੰ, ਉਹਦਾ ਸਟੋਰੀ ਪਾ ਦੇ ਮੈਂ। ਲਓ ਵੀ ਜੱਟੋ, ਅੱਜ ਦੇ ਵਲੌਗ ਦੀ ਦਿੱਤੀ ਜੇ ਸ਼ੁਰੂਆਤ ਕਰ ਲੱਗੇ ਆ ਗਾਵਾਂ ਚੋਣ। ਜਿਹੜਾ ਅੱਜ ਦਾ ਵਲੌਗ ਆ ਨਾ, ਇਹ ਤੁਹਾਨੂੰ ਮੈਂ ਥੋੜਾ ਜਿਹਾ ਦੱਸ ਦਿੰਦਾ ਵੀ ਆਪਣੀ ਨਾ ਇੱਕ ਵੱਛੀ ਦਾ ਟਰੀਟਮੈਂਟ, ਇੱਕ ਵੱਛੀ ਜਿਹੜੀ ਮਰਨ ਦੇ ਕਿਨਾਰੇ ਹੋ ਗਏ ਬਚੀ ਆ, ਤੁਹਾਨੂੰ ਮੈਂ ਉਹ ਵਿਖਾਉਣਾ ਤੇ ਉਹਦੇ ਬਾਰੇ ਦੱਸਦਾ ਵੀ ਆ ਵੀ ਆਪਾਂ ਇਹਦਾ ਕੀ ਕੀ ਇਲਾਜ ਕੀਤਾ ਸੀ ਤੇ ਕੀ ਕੀ ਇਹਨੂੰ ਦਿੱਤਾ। ਅੱਗੇ ਮੈਂ ਇੱਕ ਦਿਨ ਰੀਲ ਜੀ ਵੀ ਪਾਈ ਸੀ। ਹੈਂ ਖਲੋ ਇੱਕ ਮਿੰਟ ਆ, ਗਾਂ ਨੂੰ ਦਵਾਈ ਦੇਣੀ ਓ, ਆ ਗਿਆ ਮੈਂ ਇੱਥੇ। ਤੇ ਉਹਦੇ ਕਰਕੇ ਨਾ ਉਹਦੇ ਵਾਲ ਵੂਲ ਵਿਚਾਰੀ ਦੇ ਝੜ ਗਏ ਆ ਤੇ ਹੁਣ ਤੇ ਉਦਾਂ ਠੀਕ। ਮੈਂ ਰੀਲ ਵੀ ਪਾਈ ਸੀ ਇੰਸਟਾ ਤੇ, ਉਦੋਂ ਬਾਹਲੀ ਮਰਨ ਵਾਲੀ ਸੀ ਵਿਚਾਰੀ। ਬਾਕੀ ਤਾਂ ਮੈਂ ਉਹ ਵਿਖਾਉਣਾ, ਇੱਕ ਗਾਂ ਨੂੰ ਦਵਾਈ ਦੇ ਲਈਏ ਪਹਿਲਾਂ, ਸੂਣ ਵਾਲੀ ਵਿਚਾਰੀ ਬਹਿ ਹੀ ਨਾ ਜਾਵੇ। ਕੀ ਆਹ ਲਈ ਗਾਂ ਨੂੰ ਲੱਗੇ ਦਵਾਈ ਦੇਣ, ਇਹ ਸੂਣ ਵਾਲੀ। ਸਾਡਾ ਇਰਾਦਾ ਵੀ ਕਿਤੇ ਇਹ ਵੀ ਨਾ ਅੱਗੇ ਗਾਂ ਨੂੰ ਬਹਿ ਜੇ। ਕਿਉਂ ਬਿਕਰਮ?
ਨਹੀਂ ਭਰਾਵਾ, ਟ੍ਰੀਟਮੈਂਟ ਓਕੇ ਰਿਪੋਰਟ ਕਰਨਾ ਹੁਣ।
ਫੜ, ਮੈਂ ਦਵਾਈ ਲਿਆਉਂਦਾ। ਜੈਕਟ ਹੀ ਫੜਾਈ ਮੈਨੂੰ, ਜੈਕਟ ਪਰੇ ਰੱਖ ਲਿਆ, ਨਾਲ ਨਾ ਡਿੱਗ ਪਏ।
ਆਹੋ, ਇਹ ਦਿਮਾਗ ਕੰਮ ਨਹੀਂ ਕੀਤਾ।
ਆਹ ਫੜ ਹੁਣ, ਦਿਮਾਗ ਦਾ ਡਾਊਨ ਹੀ ਨਹੀਂ ਨਾ ਇੰਨਾ। ਬੰਦ ਕਰ ਲਾ, ਕੋਈ ਨਹੀਂ, ਬਾਅਦ ਚ ਬਣਾਉਂਗੇ।
ਆ ਗਈ ਆ।
ਆਹ ਆਹ ਫੜਾ ਦੇ ਸਰਿੰਜ। ਆਹ ਥੋੜੀ ਆ ਇਹਨੂੰ ਚ ਜਾਂ ਪਾਣੀ ਇੱਕ ਹੋਰ ਲਿਆਉਣੀ ਪੈਣੀ ਆ।
ਲਿਆਵਾਂ?
ਆਹ
ਆ
ਹਾਂ, ਕਾਗਜ਼ ਸੁੱਟਦੇ ਆ, ਕਾਗਜ਼ ਕਾਹਤੋਂ ਹੱਥੇ ਫੜੇ?
ਮਾ ਗਾਂ ਗੁਣਾ ਤੇ ਗਾਂ ਦੇ ਆਹੋ।
ਗਾਂ ਨੂੰ ਗਾਂ ਦੇ ਆ ਵੀ ਕਾਗਜ਼ ਗਾਂ ਦੇ ਅੰਦਰ ਹੀ ਗਿਆ। ਉਹ ਖੁੱਲ ਗਿਆ। ਇਹਨੂੰ ਇੱਕ ਠੰਡ ਆ ਥੋੜੀ ਜਿਹੀ ਜ਼ਿਆਦੀ। ਤੁਹਾਨੂੰ ਮੈਂ ਆਹ ਵੱਛੀ ਬਾਰੇ ਗੱਲ ਕਰਦਾ ਹਾਂ। ਆਹ ਲੈ, ਇੰਨੀ ਵੀ ਜ਼ਿਆਦੀ ਵਿਚਾਰੀ ਇੱਕ ਕਹਿ ਦੀ ਵੀ ਮਰਨ ਕਿਨਾਰੇ ਤੇ ਵੀ ਦੁੱਧ ਵੀ ਥੋੜਾ ਕਿਲੋ ਦੋ ਕਿਲੋ ਪੀਂਦੀ ਹੁੰਦੀ ਤੇ ਵਾਹੁਣ ਡੈ ਪਣੀ ਜੇ ਇਹਨੂੰ ਜ਼ਿਆਦਾ ਪਿਆ ਦੇਣਾ। ਆਹ ਵੇਖੋ ਚਮੜੀ ਇਹਦੀ ਵੀ ਐਂ ਸਾਰਾ ਵਾਲ ਵੂਲ ਝੜ ਗਏ ਤੇ ਮੁੜ ਕੇ ਨਾ ਇਹਨੂੰ ਆਪਾਂ ਟੀਕਾ ਲਾਇਆ ਸੀ ਹਾਈ ਟੈਕ ਦਾ, ਉਹਦੇ ਕਰਕੇ ਹੁਣ ਥੋੜੀ ਜਿਹੀ ਚਮੜੀ ਇਹਦੀ ਸਾਫ਼ ਹੁੰਦੀ ਆ। ਤੇ ਬਾਕੀ ਜੇ ਮੈਂ ਗੱਲ ਕਰਨ ਦੀ, ਉਹ ਭੌਂਕੀ ਐਵੇਂ ਜਾਨਾ ਵਿਕਿਆ ਖੋਤਾ ਏ ਲਈ ਆ ਵਿਆਹ ਅੰਦਰ ਆਇਆ।
ਚੱਲ ਚੱਲ, ਕੰਟੀਨਿਊ।
ਹਿੱਲ ਜਾਂਦਾ ਏ। ਵੀ ਇਹਦੀ ਚਮੜੀ ਜੀ ਖਰਾਬ ਹੋ ਗਈ ਉਹ ਨਾ ਹਾਈ ਟੈਕ ਦੇ ਟੀਕੇ ਲਾਉਣ ਕਰਕੇ, ਵੀ ਜਿੱਦਾਂ ਮੰਨ ਲਓ ਵੀ ਆਪਣੇ ਸਿਰ 'ਚ ਸਿੱਕਰੀ ਪੈ ਜਾਂਦੀ ਹੈ, ਵੀ ਉਹ ਸਿਸਟਮ ਇਹਦਾ ਹੋ ਗਿਆ। ਤੇ ਇਹਨੂੰ ਬਾਕੀ ਜਿਹੜੀਆਂ ਆਪਾਂ ਚੀਜ਼ਾਂ ਦਿੱਤੀਆਂ, ਇੱਕ ਐਨਾਪਲਾਈਟ, ਇੱਕ ਉਹ ਕਿਹੜੀ ਕਾਲੀ ਜੀ ਦਵਾਈ, ਜੰਪ ਕਾਫ।
ਜੰਪ ਕਾਫ।
ਜਿਹੜੀ ਜੰਪ ਕਾਫ ਉਹ ਚਲੋ ਵੀਹਾਂ ਦਿਨਾਂ ਜਦੋਂ ਤਾਂ ਹੋ ਜੇ ਨਾ ਉਦੋਂ ਦਿਓ, ਉਹਦੇ ਨਾਲ ਵੀ ਨਾ ਕਈ ਵਾਰ ਵਾਹੁਣ ਡੈ ਪੈਂਦੀਆਂ ਵੀਹਾਂ ਦਿਨਾਂ ਜਾਂ ਮਹੀਨੇ ਤੋਂ, ਤਾਂ ਉਹ ਵੀ ਮਾਸਾ ਵੀ ਜਦੋਂ ਹੋਵੇ ਵੀ ਸਾਡੇ ਜਾਨਵਰ ਦੀ ਗਰੋਥ ਹੋਈ ਆ, ਮਾਸਾ ਵਧੀਆ ਦੁੱਧ ਪੀਣ ਡੈ ਪਈਆਂ। ਤੇ ਬਾਕੀ ਮੇਰਾ ਮੇਨ ਟੌਪਿਕ ਇਹ ਸੀ ਵੀ ਜੇ ਮੈਂ ਇਹ ਵੱਛੀ ਬਚ ਗਈ ਤੇ ਫਿਰ ਆਪਾਂ ਕਾਮਯਾਬ ਹਾਂ। ਬਾਕੀ ਚਲੋ ਬਚ ਗਈ ਹੁਣ ਤੇ ਕਾਇਮ ਆ ਪੂਰੀ ਨਾਲ।
ਹਟ।
ਬਾਕੀ ਹੁਣ ਆ ਚੁੰਘਾਂ ਜੀ ਡੈਬੀ ਆ, ਬਾਕੀ ਹੁਣ ਹੌਲੀ ਹੌਲੀ ਵਾਲ ਜੇ ਆਉਣ ਡੈ ਪੈਣਗੇ। ਇੱਕ ਠੰਡ ਕਰਕੇ ਜਿੰਨਾ ਤੋਂ ਵੱਛੀਆਂ ਹੈਗੀਆਂ ਸਾਰੇ ਠੰਡ ਕਰਕੇ ਬਚਾ ਲਓ, ਕਿਉਂਕਿ ਠੰਡ 'ਚ ਤੇ ਗਰਮੀ 'ਚ ਬੜਾ ਫਰਕ ਹੈ। ਗਰਮੀ 'ਚ ਅਸੀਂ ਇਹਨਾਂ ਨੂੰ ਔਕਸੀ ਲਾ ਦਿੰਦੇ ਹੁੰਦੇ ਹਾਂ ਤੇ ਕੋਈ ਗੱਲਬਾਤ ਹੀ ਨਹੀਂ, ਤੇ ਠੰਡ 'ਚ ਇਹਨਾਂ ਨੂੰ ਔਕਸੀ ਵੀ ਲਾਈ ਤੇ ਕੋਈ ਅਸਰ ਨਹੀਂ ਹੁੰਦਾ ਸੀ। ਜਿੱਦਾਂ ਨਮੂਨੀਆ ਨਹੀਂ ਹੋ ਗਿਆ, ਉਹ ਉਹਨੂੰ ਹੋ ਗਿਆ, ਉਹਨੂੰ ਇੱਕ ਗ੍ਰਾਮ ਦੇ ਟੀਕੇ ਲਾ ਛੱਡੇ ਤੇ ਹੁਣ ਆਣ ਕੇ ਮਾਸਾ ਹੋਈ ਹੈ। ਤੇ ਬਾਕੀ ਅੰਦਰ ਨਾ ਸੁੱਕ ਪਾਇਆ ਕਰੋ ਖੁੱਲੀ ਵੱਛੀਆਂ ਨੂੰ, ਠੰਡ ਲੱਗਣੀ ਹੁੰਦੀ ਆ ਥੱਲਿਓਂ। ਆਹ ਵੇਖੋ ਉਧਰ ਹੀ ਪਾਉਂਦੇ ਹੋਣਾ, ਪਹਿਲਾਂ ਇਹਨਾਂ ਨੂੰ ਵਾੜ ਕੇ ਆਹ ਪੱਲਾ ਗਾੜੀ ਕਰਕੇ ਤੇ ਫੇਰ ਆਪਾਂ ਗਾਵਾਂ ਚੋਣ ਲੱਗਣਾ ਹੈ। ਵੀ ਇਹਨਾਂ ਠੰਡ ਤੋਂ ਬਚਾਓ ਚਾਰ ਦਿਨ, ਜਿਹੜੇ ਮੇਰੇ ਭਰਾ ਵੱਛੀਆਂ ਪਾਲਣ ਦੇ ਜਾਂ ਜਿਨ੍ਹਾਂ ਨੂੰ ਸ਼ੌਂਕ। ਦੂਜਾ ਪੈ ਗਈ ਵੇ ਸਾਰੇ ਸੁੱਕ ਜਾਣ ਦੇ ਅੱਗੇ ਵਾੜ ਹੀ ਦੇ, ਚੱਲ ਚੱਲ ਆਹ ਖੋਲ ਦੇ ਬੂਹਾ। ਨਾ ਨਹੀਂ ਉਹ ਦੂਜੀ ਦੀ ਆ।
ਇਹਦੀ ਜਾਲੀ ਪਾਟੀ ਤੇ ਉਹ ਦੂਜੀ ਆ।
ਤੇ ਸਵੇਰੇ ਵੀ ਇਹਨਾਂ ਨੂੰ ਆਪਾਂ ਉਦੋਂ ਕੱਢਣਾ ਜਦੋਂ ਮਾਸਾ ਧੁੱਪ ਲੱਗ ਗਈ, ਕਿਉਂਕਿ ਇਹ ਨਿੱਕੀਆਂ ਇਹਨਾਂ ਨੂੰ ਕੱਲੀਆਂ ਨੂੰ ਵਾੜੀਦਾ, ਚਾਰ ਪੰਜ ਹੈਗੀਆਂ ਤੇ ਦਿਨੇ ਆਪਾਂ ਇਹਨਾਂ ਨੂੰ ਪਰਲੇ ਬੰਨੇ ਕਰ ਦਈਦਾ, ਵੀ ਜਿਹਦੇ ਨਾਲ ਵੀ ਇਹਨਾਂ ਦਾ ਥਾਂ ਜਿਹੜਾ ਗਿੱਲਾ ਹੁੰਦਾ ਨਾ ਉਹ ਸੁੱਕੇ ਥਾਂ ਹੋ ਜਾਣਾ। ਜਿੱਦਾਂ ਆਪਾਂ ਜਦੋਂ ਨਿੱਕੇ ਹੁੰਦੇ ਆਪਣੀਆਂ ਮਾਤਾ ਗਿੱਲੇ ਥਾਂ ਤੇ ਆਪ ਪੈ ਕੇ ਸੁੱਕੇ ਥਾਂ ਆਪਾਂ ਨੂੰ ਪਾਉਂਦੀਆਂ, ਤੇ ਉੱਦਾਂ ਹੁਣ ਇਹਨਾਂ ਵਿਚਾਰੀਆਂ ਨੂੰ ਆਪਾਂ ਉਹ ਕੋਸ਼ਿਸ਼ ਕਰਨੇ ਵੀ ਇਹ ਵੀ ਵਿਚਾਰੀਆਂ ਨਿਆਣੀਆਂ, ਇਹਨਾਂ ਨੂੰ ਵਿਚਾਰੀਆਂ ਨੂੰ ਹੁਣ ਕੀ ਪਤਾ। ਬਾਕੀ ਯਾਰ ਆਹ ਵੱਛੀ ਉਹ ਜਿਹੜੀ ਇੱਧਰ ਲਈ ਜਿਹਦੀ ਮਾਂ ਵਿਚਾਰੀ ਮਰ ਗਈ ਆ, ਜਿਹੜੀ ਆਪਾਂ ਪਾਈ ਸੀ ਵੀਡੀਓ, ਆਹ ਵੱਛੀ ਉਹਦੀ। ਹਾਂ ਹਾਂ ਬਾਰੀਆਂ ਵੀ ਧੋ ਧਾ ਦਈਏ, ਕਿਉਂਕਿ ਇਹੋ ਚਾਰ ਦਿਨ ਠੰਡ ਆ, ਇੱਥੋਂ ਬਚਾ ਲਈਆਂ ਸਮਝ ਲਓ ਵੱਛੀਆਂ ਬਚ ਗਈਆਂ ਢੋ ਦੇ ਬੂਆ।
ਉਹ ਵੇਖੀ ਵੇਖੀ।
ਬਾਕੀ ਮੇਰਾ ਮੇਨ ਗੱਲ ਕਰਨ ਦਾ ਇਹ ਵੀ ਜੇ ਅਸੀਂ ਕੰਮ ਕਰ ਸਕਦੇ, ਅਸੀਂ ਬਚਾ ਸਕਦੇ ਹਾਂ, ਆਪਾਂ ਵੀ ਕਿਉਂ ਨਾ ਇਹ ਕੰਮ ਕਰੀਏ। ਇੱਕ ਉਹਦੀ ਵਾਹ ਵੀ ਨਹੀਂ ਹਟਦੀ, ਵਾਹ ਲਈ ਵੀ ਇੱਕ ਡਾਕਟਰ ਨੇ ਦਵਾਈ ਦਿੱਤੀ, ਉਹ ਵੀ ਬੜੀ ਵਧੀਆ, ਉਹਦੇ ਨਾਲ ਵਾਹ ਉਹ ਵੀ ਨਹੀਂ ਹਟਦੀ। ਹਾਂ।
ਨਹੀਂ ਉਹ ਪਾਗਲ ਹੋ ਜਾਂ ਪਤਾ ਵਲੌਗ ਬਣਦਾ ਵਿੱਚ ਹੀ।
ਨਹੀਂ, ਤੈਨੂੰ ਪਤਾ ਵਲੌਗ ਬਣਦਿਆ ਤੇ ਤੂੰ ਵਿੱਚ ਹੀ ਆਪਣੀ ਕੁੱਤੇ ਭਕਾਈ ਅੱਗੇ ਸ਼ੁਰੂ ਕਰ ਲਈ ਸੀ।
ਗਾਵਾਂ ਲਿਆ ਗਾਵਾਂ।
ਦੱਸ।
ਅਸੀਂ ਤਾਂ ਆਪਣੀ ਗੱਲ ਕਰਨਾ ਦੋਵੇਂ ਜਾਣੇ।
ਆਪਣੀ ਕੀ, ਜਦੋਂ ਤੈਨੂੰ ਪਿਆ ਮੇਰੇ ਕਾਹਤੋਂ ਚੁੱਪ ਹੋਇਆ?
ਹਾਂ।
ਵੈ ਵੈ ਕਿੱਡਾ ਕਾਲਾ ਆਉਂਦਿਆ ਈ।
ਆ ਪਰੇ ਕਰ ਕੈਮਰਾ ਓਏ। ਉਹ ਕੰਮ ਕਰ ਜਿਹੜਾ ਕੰਮ ਕਰਨ ਵਾਲਾ ਵੀਰ, ਗਾਵਾਂ ਗਾਵਾਂ ਲਿਆ ਚੋਈਏ, ਟਾਈਮ ਨਹੀਂ ਹੈਗਾ।
ਜਾ ਲਿਆਓ ਗਾਵਾਂ, ਗਾਵਾਂ ਲਿਆ। ਜਾ ਲਿਆ ਗਾਵਾਂ ਫਿਰ ਬੋ ਸਹੀ ਗਾਵਾਂ ਲਿਆਓ।
ਚਾਲ ਸਾਹਿਬ,
ਕੀ ਕਹਿੰਦਾ ਇਹ, ਕੀ ਕਹਿੰਦਾ ਦੱਸੀ ਹੁਣ।
ਉਹ ਮੈਂ ਤੁਹਾਨੂੰ ਕੋਸਾ ਕੋ ਕਹਿ ਸਕਦਾ।
ਮੇਰੀ ਲੁਤਰੋ ਬੜੀ ਚੱਲਣ ਦੀ। ਇੱਧਰ ਆ ਹੁਣ,
ਉਹ ਪਰੇ ਓਏ ਨਾ
ਲਿਆ ਲਿਆ ਸਾਹਿਬ ਕੰਮ।
ਫੜਾ ਮੈਨੂੰ ਪੈਰ ਜੀ ਮੜੀ, ਮੈਂ ਲਿਆਵਾਂ।
ਏਡਾ ਹੀ ਦਈ ਭਾਵੇਂ ਸੂਏ ਸੁੱਟ ਦਿੰਦਾ ਦੋਵਾਂ ਨੂੰ, ਜਿੱਦਾਂ ਭਜਾ ਤੂੰ ਸਿੱਧਾ ਭਜਾ ਲਾ।
ਆਹੋ ਖੋਤਾ ਤੇ ਹੈਗਾ ਪਹਿਲੇ ਦਿਨੋਂ ਹੀ। ਨਹੀਂ ਤੁਹਾਨੂੰ ਮੇਰੀ ਗੱਲ ਦੱਸਦਾ ਵੀਰ ਦੀ, ਸਾਡੇ ਨਾ ਜਨਰੇਟਰ ਦੀ ਕਰਾਉਂਦਾ ਮੈਂ ਸਰਵਿਸ। ਉਰੇ ਆ ਤੂੰ ਵੀ ਲਾਗੇ।
ਉਹ ਨਹੀਂ ਨਹੀਂ,
ਮੈਂ ਕਰਾਉਂਦਾ ਜਨਰੇਟਰ ਦੀ ਸਰਵਿਸ ਤੇ ਮੇਰੇ ਤੋਂ ਨਾ ਨਾਲੀ ਟੁੱਟ ਗਈ। ਇਹਨੂੰ ਮੈਂ ਕਿਹਾ ਕਿੱਥੇ ਆ? ਆਂਦਾ ਮੈਂ ਝਬਾਲੋਂ ਸਰਵਿਸ ਕਰਾ ਕੇ ਆਉਂਦਿਆ। ਮੈਂ ਕਿਹਾ ਕਿੱਥੇ? ਆਂਦਾ ਮੈਂ ਸਰਾਂ ਆ ਗਿਆ, ਸਾਡੇ ਇੱਥੇ ਸਰਾਂ ਕਹਿ ਦਿੰਦੇ ਸੀ ਪਿੰਡ ਨੂੰ ਮੁੜੀ ਦਾ ਨਾ। ਮੈਂ ਕਿਹਾ ਠੀਕ ਆ।
ਗੇਟ ਆ।
ਤੇ ਮੈਂ ਕਿਹਾ ਐਂ ਕਰੀਂ ਵੀ ਇੱਥੋਂ ਮੁੜ ਜਾ ਤੇ ਇੱਕ ਦੁਕਾਨ ਆ ਤੇ ਉੱਥੇ ਜਾ ਕੇ ਮੇਰੀ ਗੱਲ ਕਰਾ ਦੀ। ਆਂਦਾ ਉਹ ਕਿੱਥੇ ਆ? ਮੈਂ ਕਿਹਾ ਜਿੱਥੇ ਆਪਣੇ ਪਿੰਡ ਦੇ ਸੰਦ ਲੱਗਦੇ ਆ। ਆਂਦਾ ਚੱਲ ਠੀਕ ਆ। ਇਹ ਝਬਾਲੋਂ ਉੱਥੋਂ ਤੁਰ ਕੇ ਸੂਲੀ ਆਣ ਕੇ ਮੇਰੀ ਗੱਲ ਕਰਾਉਂਦੇ ਆ। ਆਂਦਾ ਵੀ ਉਹ ਆਂਦੇ ਆਹ ਦੁਕਾਨ ਤੇ ਇੱਥੇ ਹੈਗੀ ਨਹੀਂ ਆ ਜੇ।
ਝਬਾਲੋਂ ਚੇਚਾ ਆ ਗਈ, ਇੱਥੇ ਗੱਲ ਕਰਾਂਗੇ।
ਆਹੋ, ਤੇ ਮਹਾ ਮੇਰੀ ਜਿੰਨਾ ਗੱਲ ਕਰਾਉਂਦੇ ਆ ਤੇ ਮਹਾ ਵੀਰ ਜੀ ਇਹ ਕਿੱਥੇ ਖਲੋਤਾ ਆ? ਆਂਦਾ ਇਹ ਬਾਬੇ ਸੈਨ ਭਗਤ ਵਾਲੀ ਸੜਕ ਤੇ। ਮਹਾ ਇੱਥੇ ਤੇਰੀ ਕਿਹੜੀ ਦੁਕਾਨ ਆ? ਐਡਾ ਇਹਦਾ ਦਿਮਾਗ ਥੋੜਾ ਜਿਹਾ ਮੋਟਾ ਓ।
ਤੈਨੂੰ ਵੇਖ ਇੰਨਾ ਨੀ ਪਤਾ ਲੱਗਾ ਕਿ ਪਿੰਡ 'ਚ ਆਪਣੇ ਦੁਕਾਨ ਹੀ ਨਹੀਂ ਹੈਗੀ।
ਤੂੰ ਹੋਰ ਵੀ ਜ਼ਿਆਦਾ ਨਹੀਂ ਮਾਰਨੀ।
ਮੈਨੂੰ ਦੱਸ ਫਿਰ।
ਆਹੋ ਆਹੋ, ਬਹਿਣਾ ਲਿਆ ਬਹਿਣਾ।
ਗਾਵਾਂ ਲਿਆ
ਪਰੇ ਮਾਰ, ਇੱਕ ਵਾਰੀ ਕਹਦੇ ਪਰੇ ਮਾਰ। ਤੇਰੇ ਪਰੇ ਮਾਰਦੇ ਬੜੇ ਫੈਨ ਈ।
ਲਿਆ ਲਿਆ ਗਾਵਾਂ ਲਿਆ।
ਪਰੇ ਮਾਰ।
ਉਹ ਪਰੇ ਮਰ ਜਾ ਕੇ ਤੂੰ ਲਾਏ ਆ।
ਮੈਂ ਗੱਲ ਨਹੀਂ ਬਣੀ ਫਿਰ।
ਉਹਦੇ ਨਾਲ ਕੰਮ ਨਹੀਂ ਬਣਿਆ।
ਲਿਆਓ ਲਿਆਓ ਗਾਵਾਂ ਲਿਆਓ। ਗਾਵਾਂ ਲਿਆ ਬੰਦਾ ਬੰਦਾ ਤਨਖਾਹ ਕਢਾ ਲੈਣੀ ਮੈਂ। ਲਿਆਓ ਗਾਵਾਂ।
ਉਹ ਇੱਕ ਗਾਂ ਕੱਢ ਦੀ, ਕਾਲੀ ਗਾਂ ਕੱਢ ਦੀ। ਇਹਨੇ ਦੱਸਾਂ ਕਦੋਂ ਗੁੱਸੇ ਹੀ ਆਉਣਾ ਈ। ਟਰੈਕਟਰ ਲੈਣ ਤੂੰ ਜਾਣਾ ਈ ਤੇ ਦੁੱਧ ਲੱਦ ਕੇ ਸਾਹਿਬ ਜਾਊਗਾ, ਉਧਰੋਂ ਅੰਦਰ ਲਾਓ, ਫੇਰ ਉਦੋਂ ਇਹਦਾ ਸੀਨ ਲਵਾਂਗੇ।
ਹਾਂ। ਸੀਨ ਲਵਾਏ ਪਰੇ ਮਾਰ।
ਠੀਕ ਆ।
ਇਹ ਸੀਨ ਇਹਦਾ ਟਾਈਮ ਦੇ ਟਾਈਮ ਹੀ ਹੋ ਗਿਆ।
ਹੂੰ ਆਹ ਉਹ ਦਵਾਈ ਜਿਹੜੀ ਮੈਂ ਤੁਹਾਨੂੰ ਦੱਸਣ ਡਿਆ ਨਾ, ਆਪਾਂ ਵੱਛੀ ਨੂੰ ਦਿੱਤੀ, ਜੰਪ ਕਾਫ, ਪੂਰਾ ਓਕੇ ਮਾਹੌਲ ਰਿਜ਼ਲਟ ਆ ਹੈ ਨਾ ਬਲਾਈਟ, ਦੋਵੇਂ ਚੀਜ਼ਾਂ। ਪਰ ਵਿੱਚੋਂ ਜੇ ਆਪਾਂ ਇਹ ਬੰਦ ਵੀ ਕਰਤੀਆਂ ਸੀ ਇਹਨਾਂ ਨਾ ਵਾਹੁਣ ਵੀ ਡੈ ਪਈ, ਜ਼ਿਆਦਾ ਕਮਜ਼ੋਰ ਹੋ ਗਈ। ਇੱਕ ਆ ਵੀ ਚੀਜ਼ ਬੜੀ ਵਧੀਆ, ਆ ਵੀ ਦਿਆ ਕਰੋ, ਸ਼ਾਫਕਾ ਰੋਲ।
ਸ਼ਾਮ ਕਾ ਰੋਲ।
ਇਹ ਜੋ ਨਿੱਕੀ ਪੈਕਿੰਗ ਆ, ਵੱਡੀ ਪੈਕਿੰਗ ਆ, ਲੈ ਕੇ ਪੂਰਾ ਵਧੀਆ ਦਾ ਹੈਗਾ ਜੀ ਰਿਜ਼ਲਟ।
ਆਓ ਵਾਹ।
ਆਏ ਚੁੱਕ ਲੈ ਬੱਚੇ ਨਾਲ ਪਹੁੰਚੇ।
ਆਇਆ ਨਹੀਂ ਬਾਈ।
ਆਪਣੇ ਨਾ ਕਈ ਜਿੱਦਾਂ ਫਾਰਮ ਖੋਲਣ ਤੋਂ ਝੱਕਦੇ ਆ, ਕਾਹਤੋਂ ਝੱਕਦੇ ਆ? ਵੀ ਚਲੋ ਝੱਕਣਾ ਵੀ ਚਾਹੀਦਾ ਆ, ਵੀ ਇੱਕ ਨਾ ਇਲਾਜ ਕਰਨ ਦਾ ਨਹੀਂ ਆਪਣੇ ਲੋਕਾਂ ਨੂੰ ਪਤਾ ਵੀ ਕਿਹੜਾ ਕਦੋਂ ਇਲਾਜ ਕਰਨਾ, ਕਿਹੜਾ ਟੀਕਾ ਕਿਹੜੇ ਹਿਸਾਬ ਨਾਲ ਲਾਉਣਾ ਹੈ। ਬਾਕੀ ਏਡਾ ਕੰਮ ਔਖਾ ਨਹੀਂ, ਕੰਮ ਵਧੀਆ, ਪਰ ਧਿਆਨ ਰੱਖਣਾ ਜਾਂ ਨਵਾਂ ਬੰਦਾ ਉੱਠਣਾ ਨਾ ਥੋੜ੍ਹਾ ਜਿਹਾ ਨੌਲੇਜ ਲੈ ਕੇ ਇਹ ਕੰਮ ਚਲਾਵੇ ਤੇ ਉਹਨੂੰ ਘਾਟਾ ਨਹੀਂ ਜੇ ਕੋਈ। ਠੀਕ ਆ।
ਕਿੱਥੇ ਆ ਗਈ?
ਕੀ ਆ ਗਾਵਾਂ ਦਾ ਕੰਮ ਚੱਲਣ ਦਾ ਜੋਰਾਂ ਸ਼ੋਰਾਂ।
ਹਾਂ ਮਾਮਾ, ਆਏ ਉਧਰ।
ਚੱਲ ਕੱਢ ਲੈ ਟੋਕੇ।
ਦੇਖੇ ਆ ਗਿਆ ਮਾਮਾ ਦੇ ਗਿਆ ਲੋਹੜੀ ਲੈਣੀ ਤੇ ਨਹੀਂ? ਮੇਰੇ ਮਾਮੇ ਨੇ ਬਾਹਰੋਂ ਨਹੀਂ ਆਏ ਤੇ ਇੱਧਰ ਅੱਡੇ ਨਹੀਂ ਆਏ। ਓ ਮਾਈ ਗॉड,
<laughs>
ਆ ਆਪਣੇ ਆਪਣੇ ਆਏ ਕਿਹੜੇ ਵੀਰ? ਆਏ ਨਹੀਂ ਆਏ।
ਸਾਡੇ ਸਾਰਿਆਂ ਦੇ ਨਾਨਕੇ ਇੱਕੋ ਜਿਹੇ ਆ
ਕੀ ਕਰੀਏ, ਸਾਰੀ ਉਮਰ ਜਾ ਕੇ ਮਾਮੇ ਦੇ ਪੱਠੇ ਪਾਏ ਆ।
ਕਿ ਚਲੋ
ਮੇਰੇ ਤੇ ਬੰਦੇ, ਤੇਰੇ ਤੇ ਹੋਣੇ ਬੰਦੇ।
ਨਹੀਂ ਵੇਖਿਆ, ਤੇਰੇ ਨਾਨਕਿਆਂ ਨੂੰ ਚਾਹੀਦਾ ਸੀ ਭੈਣ ਆਪਦੀ ਲੋਹੜੀ ਦੇਣ ਆਉਣਾ। ਸਾਡੇ ਵੀ ਨੇ ਗੁਰੂ ਆਉਂਦੇ ਆਉਂਦੇ ਨੇ ਹੈਂ, ਪਤਾ ਨੀ ਕੀ ਚੱਕਰ ਹੀ ਜਾਂ ਗੁੱਸੇ ਹੀ। ਚਲੋ ਚੱਕਰ ਨਹੀਂ ਪਤਾ ਲੱਗਾ ਕੀ ਆ।
ਚੱਕਰ ਕੀ ਆ? ਉਹਦਾ ਓਏ, ਉਹਦਾ ਕਹਿੰਦਾ ਝੂਠ ਬੋਲੇ ਗਾਉਣ ਨੂੰ ਕੀ ਫਾਇਦਾ।
ਹੂੰ ਚਲੋ ਯਾਰ ਚੋਈਏ ਹੁਣ ਕੰਮ ਖਿੱਚੀਏ, ਫਿਰ ਬਣਾਉਣੇ ਆ ਵਲੌਗ, ਫਿਰ ਲੈਨੇ ਵਲੌਗ ਦੇ ਸੀਨ।
ਉਹ ਵੀਰਾ ਭੁਲੇਖਾ ਲੱਗ ਗਿਆ ਸੀ। ਰੱਜੇ ਬੰਦੇ ਟੁੰਨ ਹੋਏ ਆ।
ਵੇਖਿਆ ਕੀ ਚੱਕਰ ਆ, ਕੀ ਕੀ ਛਕਿਆ ਬਾਬਾ ਅੱਜ?
ਉਹ ਆਪਣੇ ਖਾ ਲੱਗ ਗਿਆ। ਚਾਹ ਹੀ ਪੀ ਜਾਂਦਾ।
ਆ ਗਾਂ ਜੇ ਚੋਣ ਵਾਲੀ ਆ ਚੋਈ ਆ, ਇਹ ਵਿੱਕੇ ਹੋਣਾ ਨੇ ਉਹ ਛੱਡਦੀ ਆ। ਐਡਾ ਦਿਮਾਗ ਇਹਦਾ ਪਤਲਾ ਓ ਇਹਦਾ।
ਉਹ ਨਹੀਂ, ਮੈਂ ਡਿੱਪ ਲਾਉਂਦਾ ਮੈਂ।
ਮਾਮਾ ਚਾਬੀ ਦੇ ਉੱਥੇ ਡੇਗ ਗਿਆ ਦਫ਼ਤਰ, ਟਰੈਕਟਰ ਦੱਸਣ ਦਿਆ ਸੀ, ਇਹ ਕਹਿੰਦਾ ਉੱਤੇ ਆ।
ਆਹੋ ਜੀ।
ਉਹ ਲਾ ਦੇ ਡਿੱਪ, ਸਾਹਿਬ ਨੂੰ ਵੀ ਨੀ ਪਤਾ ਲੱਗਣ ਦਿਆ। ਸਾਹਿਬ ਦਾ ਕਿਹੜੀ ਖੋਲੀ ਪੁੱਗ ਲੋ। ਲਓ ਵੀ ਜੱਟੋ, ਗਾਵਾਂ ਚੋਂਦਿਆਂ ਨੂੰ ਸਾਨੂੰ ਹੋ ਗਿਆ ਜੇ ਹਨੇਰਾ ਵਾਹਵਾ ਹੀ। ਮੈਂ ਕਿਹਾ ਕੰਮ ਬੱਦਲ ਹੀ ਬੜਾ ਹੋਇਆ, ਗਾਵਾਂ ਵੀ ਸਾਡੀਆਂ ਰਹਿ ਗਈਆਂ ਇਹ ਚਾਰ ਪੰਜ। ਕੰਮ ਬੱਦਲ ਪੂਰਾ ਚੜਿਆ, ਅੱਜ ਮੀਂਹ ਵੀ ਹੈਗਾ ਦੇ ਰਾਤ। ਤੇ ਗਾਵਾਂ ਨੂੰ ਇੱਕ ਵੇਲਾ ਵਾਹਵਾ ਹੀ ਹੋ ਗਿਆ ਟਾਈਮ ਤੇ, ਜੇ ਇੰਨਾ ਕੋਈ ਖਾਸ ਨਹੀਂ ਹੋਇਆ। ਤੇ ਕਰੋ ਚੈੱਕ ਦੇ, ਬੱਤੀ ਵੀ ਚਲ ਗਈ, ਬੱਤੀ ਯਾਰ ਬੜਾ ਖਰਾਬ ਕਰਦੀ ਐ ਕੋਲੇ ਨਾ ਚਲੀ ਜਾਂਦੀ ਹੈ ਸਵੇਰੇ। ਕੋਈ ਨੀ, ਅਸੀਂ ਨੀ ਜੀ ਕਦੀ ਪੱਠਾ ਪਾਇਆ ਪਹਾੜੇ ਦੇ। ਕਈ ਕਹਿ ਦਿੰਦੇ ਪਹਾੜਾ ਪਾਓ, ਵੰਡ ਪਾਓ, ਅਸੀਂ ਬੜੇ ਚਿਰ ਦਾ ਹੀ ਬੰਦ ਕੀਤਾ।
ਕਿਉਂ ਬੋਲਾ?
ਚਵਾਈ ਦਾ ਗਿਆ ਜੋ ਕੰਮ ਲੱਗਿਆ ਦੁੱਧ ਕੱਢਣ। ਕੀ ਆਨਾ ਤੂੰ?
ਮੈਂ ਕਿਹਾ ਉਹਨਾਂ ਟਰੈਕਟਰ ਘੁਮਾਇਆ ਦੂਜੇ ਵੀਰ ਵੱਡੇ ਨੇ, ਤੇ ਮੈਂ ਕਿਹਾ ਆਪਣੀ ਸ਼ਕਲ ਕਰ ਲੈਣੀ ਆ।
ਹਾਂ ਸਹੀ ਗੱਲ, ਜੋ ਤੂੰ ਕਹਿਦਾ ਸਭ ਸੋਹਣਾ ਹੀ।
ਪੈਲੀ ਚ ਕਿੱਦਾਂ ਦਾ ਆਇਆ ਆਪ ਬੜਾ ਹੀ।
ਉਹਦਾ ਬੱਦਲ ਵੈ ਕਿੰਨਾ ਹੋ ਗਿਆ ਵਾ, ਧੋਈਏ ਢੱਕਣ ਫੇਰ ਕਰਦਾ ਇੱਧਰ ਹੀ ਛਕਣ ਦੀਆਂ ਗਾਵਾਂ ਪੱਠੇ। ਫੇਰ ਤਾਂ ਕਹਿ ਖੁਰਲੀ ਚੱਟ ਜਾਣੀ ਜਨ। ਆਹੋ ਕਹਿ ਇਦਾਂ ਦੁੱਧ ਲਾਦੇ ਰਹੇ, ਉਹ ਕਰਦੇ ਰਹੇ।
ਆ ਇਹਦਾ ਵੇਖੇ ਪੱਠੇ ਪਾਉਂਦੇ ਰਹਿਣਾ ਯਾਰ।
ਓਏ ਫਲੈਸ਼ ਜਮਦੀ ਉਹ ਫਲੈਸ਼ ਢਾ ਬੰਦਾ ਯਾਰ।
ਸ਼ਦਾਈ ਆ, ਇਹ ਪੰਜ ਛੇ ਮਿੰਟ ਇਹ ਭਕਾਈ ਕਰਨ ਡਿਆ ਉਹ ਫੇਰ। ਆ ਸਾਰੀਆਂ ਬਾਲਟੀਆਂ ਲੱਤ ਤੇ ਸਾਰੇ ਭਾਂਡੇ ਧੋਤੇ ਆ।
ਗੁਰੂ ਐਡਾ ਖੋਤਾ ਬੰਦਾ ਮੈਂ ਨਹੀਂ ਵੇਖ।
ਉਹ ਮੇਰਾ ਲਵਲੀ ਤੇ ਆ ਗਿਆ ਮਨ ਨੰਬਰ ਜੇ ਤੇ ਆਉਣ ਨਹੀਂ ਤੇ।
ਜਾ ਵਿਕਿਆ
ਜਾ ਓਏ ਕੀ ਆ, ਚੱਲ ਹੁਣ ਅਗਲੇ ਬਲਾਉ ਚੱਕਰ ਉਹ ਗੱਲਾਂ ਹੁਣ ਨਹੀਂ ਹੋਣੀਆਂ, ਦੁਬਾਰਾ ਨਹੀਂ ਹੁੰਦੀਆਂ ਗੱਲਾਂ।
ਉਹ ਨਹੀਂ
ਐਡਾ ਗਧਾ ਬੰਦਾ ਵੇਖਿਆ, ਐਡਾ ਦਿਮਾਗ ਮੋਟਾ ਤੇਰਾ, ਅੰਨਾ ਤੈਨੂੰ ਦਿਖਣ ਨਹੀਂ ਦਿਆ ਵੀ ਨੰਬਰ ਚੱਲਣ ਦੇ ਜਾਂ ਨਹੀਂ।
ਉਹ ਯਾਰ ਮੈਂ ਧਿਆਨ ਨਹੀਂ ਮੇਰਾ ਫਲੈਸ਼ ਜਮਨ ਦੀ ਮੈਂ ਫਲੈਸ਼ ਉਹਦੇ ਭੁਲੇਖੇ ਉਹ ਪਹਿਲਾਂ ਫਲੈਸ਼ ਦਾ ਆਪਣਾ ਲੱਭ ਕੋਈ।
ਇਹਦਾ ਧਿਆਨ ਹੀ ਟਰੈਕਟਰ ਨਾਲ ਲੈ ਜੇ। ਇਹ ਗੱਲ ਸਹੀ ਆ।
ਨਹੀਂ ਕੋਸਾ ਗੱਲ ਇੱਕ ਇਹ ਵੀ ਹੈਗੀ, ਹੁਣ ਲੋਕ ਕਹਿੰਦੇ ਨਾ ਨੰਬਰਦਾਰ ਹੰਕਾਰ ਕਰਦਾ, ਪਰ ਨੰਬਰਦਾਰੀ ਪਿੱਛੇ ਮਿਹਨਤ ਨਹੀਂ ਵੇਖੀ ਕਿਸੇ ਨੇ।
ਹਾਂ ਹਾਂ, ਮਿਹਨਤ ਵੀ ਚੱਲ ਠੀਕ ਆ, ਬਾਕੀ ਜਦੋਂ ਬੰਦੇ ਨੂੰ ਟੀਚਰਾਂ ਹੁੰਦੀਆਂ ਨਾ ਉਦੋਂ ਸਭ ਟੀਚਰਾਂ ਹੀ ਕਰਦੇ ਆ।
ਹੂੰ
ਜੇ ਹੁਣ ਕਈ ਰੇ ਜੀ ਕਹਿ ਦਿੰਦੇ ਸਟੋਰੀ ਨਹੀਂ ਪਾਉਂਦਾ ਉਹ ਅੱਜ ਇਹ ਹੈਂ ਲੈ ਜਾ।
ਆਹੋ, ਉਹ ਦੁੱਧ ਸਾਹਿਬ ਲੈ ਜਾ, ਆ ਗਿਆ ਜੀ ਦੇਖਾਂ।
ਆਹੋ, ਵਿੱਕੇ ਨੂੰ ਕੱਲੀ ਪੈ ਗਈ। ਬਾਕੀ ਚਲੋ ਸਟੋਰੀਆਂ ਤੋਂ ਹੋਰ ਨਹੀਂ ਕੋਈ ਗੱਲ।
ਨਹੀਂ, ਸਟੋਰੀਆਂ ਤੋਂ ਕੰਮ ਜ਼ਿਆਦਾ ਵਿਚਰਦਾ, ਗੱਲ ਨਹੀਂ ਕੋਈ।
ਅਸਲ 'ਚ ਕਈ ਕਹਿ ਦਿੰਦੇ ਮਾਮਾ ਇੱਕ ਵਾਰੀ ਮੈਂ ਸਟੋਰੀ ਪਾਈ ਹੁਣ ਦਸ ਹਜ਼ਾਰ ਰੁਪਈਆ ਨੁਕਸਾਨ ਹੈ ਜੇ ਲਵਲੀ ਨਾ ਆਖੀ।
ਆਹੋ ਆਹੋ ਆਹੋ, ਤੇ ਹੁਣ ਏਦਾਂ ਯਾਰ ਮੁਫਤ ਨਹੀਂ ਪਾਈ ਜਾਂਦੀ।
ਆਹੋ,
ਹੁਣ ਕੰਮ ਆਪੋ ਆਪਣੇ ਯਾਰ ਕੀਤਾ।
ਹੁਣ ਆਪਾਂ ਜੇ ਕਿਸੇ ਨੂੰ ਆਖੀਏ ਵੀ ਸਾਡਾ ਏਦਾਂ ਕੰਮ ਕਰਦੇ ਦਸ ਹਜ਼ਾਰ ਦਾ ਕਰ ਦੂ ਕੋਈ ਮੁਫਤ?
ਆਹੋ ਹਾਂ ਆਹੋ
ਕੋਈ ਨਹੀਂ ਕਰਦਾ।
ਫਿਰ ਆਪਾਂ ਹੀ ਕਿਸੇ ਵੱਡੇ ਨੂੰ ਆਖ ਦਈਏ ਜਿਹੜੇ ਚਾਰ ਫਾਲੋਵਰ ਆ।
ਆਹੋ ਮਾਮਾ ਯਾਰ ਢਿੱਲੋਂ ਨਹੀਂ ਆ ਨਾ, ਢਿੱਲੋਂ ਨਹੀਂ ਸੱਚੇ ਜਾਂਦੇ ਵੀ ਸਾਨੂੰ ਪਿੰਡ 'ਚ ਨਹੀਂ ਗਈਦੀ।
ਯਾਰ, ਹਰੇਕ ਦਾ ਆਪੋ ਆਪਣਾ ਕੰਮ ਆ ਵੀ। ਆਹੋ,
ਨਹੀਂ ਯਾਰ ਪਿੰਡ 'ਚ ਕੋਈ ਜਿਹੜਾ ਹਰ ਇੱਕ ਆਪਾਂ ਕਰਦੇ ਵੀ ਆ ਸਪੋਰਟ, ਜਿਹੜੀ ਸਟੋਰੀ ਪਾਉਣ ਵਾਲੀ ਪਾਈ ਦੀ ਆ, ਕੋਈ ਮਾਈਕ ਵਾਲੀ।
ਆਪਾਂ ਵੀ
ਬਿੱਕੇ ਕਾਹ ਨਾ ਪੈ।
ਗੁਰੂਆ ਓਏ ਨਹੀਂ ਰਾਤ ਤੱਕ ਆਈ।
ਚੱਲ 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 ਚੱਲ, ਕਹਿਣ ਤੋਂ ਕਹਿਣ ਉਹ ਕਹਿ ਨਾ ਨਾ ਇਹ ਨਹੀਂ ਕੰਮ ਬਣਨਾ
ਓਏ ਮੈਂ ਓਏ ਦੋ ਮਿੰਟ ਲਾਉਣੇ ਮੈਂ ਪਹਿਲਾਂ ਭਰਾ ਨਹੀਂ ਮੇਰਾ ਹੱਸ ਲੈ, ਮੇਰਾ ਹੱਸ ਲੈ ਗਈ।
ਕੋਈ ਨਹੀਂ। ਉੱਤਰ ਕਹਿਣ ਤੋਂ ਚੌਧਰੀ ਲੱਗਾ ਬਹਾਨਾ ਆ ਬਾਬਾ ਕੀ ਭਲਾ ਆ ਮੁੰਡਿਓ ਟੀਮ ਵੀ ਸਾਡੀ ਟੀਮ।
ਉਹ ਬਰਗਰ ਖਵਾ ਦੇ।
ਬੱਦਲ ਦਾ ਰੰਗ ਨਹੀਂ ਤੇ ਮੈਂ ਖਵਾ ਦੇਣਾ ਤੂੰ ਬਰਗਰ ਤੇ ਨਹੀਂ ਮੈਂ ਭੱਜਣ ਦੀ ਬਰਗਰ ਲੱਗਾ ਤੇ ਹੈਗਾ।
ਉਹ ਚਾਲ ਵੀ ਮੈਨੂੰ ਬੰਦਾ ਖਾਣੇ।
ਓਏ ਬਿੱਕੇ ਨੂੰ ਪਹੁੰਚਾਓ ਘਰੇ, ਬੱਦਲ ਹੋਇਆ ਜੇ, ਬਿਜਲੀ ਬਿਜਲੀ ਨਾ ਡਿੱਗ ਜੇ, ਬਿਜਲੀ ਲਿਸ਼ਕੰਦੀ ਆ।
ਬੱਲੇ ਆ ਮਾਮਾ ਤੂੰ ਲੱਗਾ ਤੈਨੂੰ ਸੀ।
ਹਲੋ ਵੀਰ,
ਕੀ ਕਰਨਾ। ਲਓ ਬਈ ਜਟੋ, ਸ਼ੈੱਡ ਦੇ ਹਿਸਾਬ ਨਾਲ ਕਾਹਦਾ ਆ ਵੀ ਗਲੀ ਬਾਜ਼ਾਰ ਹੀ ਵਿੱਕੇ ਬਣ ਗਿਆ ਜੀ, ਕਿੰਨੀਆਂ ਗਲੀਆਂ ਬਣ ਗਈਆਂ।
ਆ ਵੈਸੇ ਪਲੱਸ ਬਰੰਡਾ ਲੱਗੇ ਮਹਾ ਹੀ ਉਹ ਬੁੜੀ ਦਾ ਕੱਪੜਨਾ ਆਪਾਂ
ਸਹੀ ਗੱਲ ਈ, ਕਿੰਨੀਆਂ। ਹੁਣ ਜੇ ਆਖੀ ਨਾ ਵੀ ਸ਼ੈੱਡ ਉਹ ਨਹੀਂ ਕੱਲਾ ਰਹਿ ਗਿਆ ਤੇ ਖੁਰਲੀਆਂ ਬਣਾ ਲਈਆਂ ਤੇ ਸ਼ੈੱਡ ਬਣ ਗਿਆ,
ਜਾ ਮੈਨੂੰ ਤੂੰ ਮੈਨੂੰ ਫੜ ਨਹੀਂ ਸਕਦਾ ਇੱਥੇ। ਆ ਭਾਜੀ ਭੱਜਾਂ ਮੈਂ ਭੱਜਾਂ ਮੈਂ
ਉਹ ਜਾ ਜਾ ਭੱਜ।
ਕਿੰਨਾ ਜੁਗਾੜ ਬਣਾਉਣਾ ਪੈਂਦਾ।
ਫੜਨਾ ਹੀ ਮੈਨੂੰ ਹੈ
ਹਾਂ, ਮੈਂ ਫੜ ਲੈਣੇ ਤੈਨੂੰ।
ਕੀ
ਆਹੋ, ਆਹ ਤੂੰ ਮੈਨੂੰ ਫੜ ਲਈ ਭੱਜ
ਫੜ ਲੈਣਾ ਉਹਨੇ ਬਿੱਕੇ, ਤੇਰੀ ਦੌੜ ਕਿੰਨੀ ਹੈ, ਢਿੱਡ ਲਾਏ ਆ।
ਉਹ ਕਹ ਭੱਜ ਜਾਣੀ
ਮੇਰਾ ਲੋ ਮੈਂ ਵੀ ਏਦਾਂ ਥੋੜੀ ਹੁੰਦਾ।
ਮੈਨੂੰ ਟੀਐਮਆਰ ਲੱਗ ਜਾਣ ਦੇ ਫਿਰ।
ਆਹਾਂ ਹਾਂ ਲਾਗੋਂ ਵਿੱਕੇ ਲੱਗ ਪੁੱਤ,
ਚੱਲ ਜਾ ਤੂੰ ਉੱਪਰ ਭੱਜ ਲੈ, ਜਾ ਜਾ ਜਾ।
ਫੜਿਆ ਜਾਣਾ ਇਹਨੇ।
ਨਹੀਂ ਨਹੀਂ।
ਨਹੀਂ ਮੇਰੇ ਕੋਲ ਘੇਰੇ ਘਰੇ।
ਨਹੀਂ, ਇੱਧਰ ਇੱਧਰ ਭੱਜ, ਇੱਧਰ ਆ।
ਸ਼ਰਤ ਪੰਜ ਪੰਜ ਸੌ ਦੀ ਏ, ਪੰਜ ਪੰਜ ਸੌ ਦੀ ਸ਼ਰਤ ਜੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਜੇ ਸ਼ਰਤ ਨਹੀਂ ਰੱਖਣੀ ਆਣ ਕੇ ਚਪੇੜਾਂ ਮਾਰਨੀਆਂ ਪੰਜ ਪੰਜ ਸਾਰੇ।
ਨਹੀਂ ਨਾ, ਬੈਠ ਪੰਜ ਮੈਚ
ਚੱਲ
ਜਾ ਬੈਠ ਕੇ ਮੰਨ
ਤੇ ਟਾਈਮ ਰੱਖ
ਆ, ਚੱਲ ਠੀਕ।
ਮੇਰਾ ਉਹ ਮੈਨੂੰ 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 ਉਹ ਬੈਠ ਕੋਲ ਲੱਗੇ ਉਸ ਲੱਗੇ
ਲੈ ਕਿੰਨੇ ਚਿਰ ਚ ਫੜਨਾ।
ਫੜਨਾ ਕਿੱਥੋਂ ਆ? ਨਹੀਂ, ਕੁਰਸੀ ਲਾ ਕੇ ਧੱਕਾ ਬਿੱਕੇ।
ਸਾਹ ਟੋਪੀ ਨੂੰ ਧੂ ਕੇ ਲਿਆਉਣਾ।
ਚੱਲ ਚੱਲ ਜਾ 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 ਜਾ।
ਚੱਲ ਇੱਕ ਦੋ ਤਿੰਨ ਗੋ। ਚੱਲ ਸਾਹਿਬ,
ਆਇਆ
ਸਾਹਿਬ ਸਾਹਿਬ ਜਾਵੇ ਨਾ।
ਆਹ ਗੱਲ ਨਹੀਂ ਬਣਨੀ ਚੱਲ।
ਕਾਲੂ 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 ਸਾਹਿਬ, ਫੜ ਫੜ ਸਾਹਿਬ, ਸੁੱਕਾ ਨਾ ਜਾਵੇ। ਬੱਤੀ ਤੇ
ਓਏ ਆ ਗਿੱਲੇ ਹੀ ਪਰਲੇ ਬੰਨੇ ਨਾ ਹੋਈ।
ਇੱਧਰ ਲਿਆ ਇਹਨੂੰ। ਉਸ ਕੇ ਤੋਂ ਵੀ
ਫਰਕ ਹੀ ਜ਼ਿਆਦਾ ਪਰ ਸਾਡੇ ਕੰਮ ਬੜਾ ਖਿੱਚਿਆ
ਤੇਰੇ ਤਾਂ ਨਹੀਂ ਫੜਿਆ ਜਾਣਾ।
ਹੀ ਬੜੇ ਮੇਰਾ ਪਜਾਮਾ ਢਿੱਲਾ, ਦੋਏ ਕੰਮ ਪਜਾਮਾ ਦਾ ਪੈਣਾ।
ਮਨੋ ਗਾਂ ਨਾ ਮਰ ਜਾਣ, ਚੱਲ ਜਾਣ। ਮਨੋ ਇਹ ਉਧਰ ਨਾ ਚੱਲ ਜਾਣ, ਉਹ ਮਾਮਾ ਪੈ ਗਿੱਲੇ।
ਨਹੀਂ ਸਾਹ ਦੌੜ ਤੇਰੀ ਮੰਨਣੀ ਪਊ, ਤੂੰ ਭਰਤੀ ਭਰਤੀ ਵੇਖ ਤੇ ਤੂੰ ਮੇਰਾ ਵੀਰ ਮੁਰਗੀ ਖਾਨਾ ਪਾਣਾ ਹੀ ਮੈਂ।
ਤੂੰ ਕੋਈ
ਓਏ
ਨਹੀਂ ਸਾਹਿਬ ਭਰਤੀ ਵੇਖੀ ਰਹੇਗੀ।
ਮੈਂ ਥੋੜਾ ਭੱਜਿਆ ਸਾਹਿਬ, ਵੇਖ ਗੁਰੂਆ ਮੈਂ ਕਿੰਨਾ ਘੁੰਮਿਆ ਵੇ, ਫੜਨ ਉਸਾਂ ਫੜਨ ਹੁੰਦਾ ਮੈਨੂੰ।
ਤੂੰ ਕੋਈ ਫੈਕਟਰੀ ਫੂਕਟਰੀ ਵੇਖ।
ਓਏ ਮਾਮਾ ਚੌੜਾ ਹੋ ਭਾਈ ਦਾ ਕੀ ਕਰਨ ਲੱਗੇ।
ਮੇਰੇ ਬੂਟ ਤੇ ਲੱਗਣ ਅੰਦਰੋਂ ਭਰਾ ਅੰਦਰ ਗਿੱਲੇ ਨਾ।
ਮੇਰੇ ਵੀ ਗਿੱਲੇ ਸੀ ਮੇਰੇ।
ਸਾਹਿਬ ਡੇਗ ਪੈਣ ਲੱਗਾ, ਇੱਕ ਮਾਂ ਛੱਡ ਗਿਆ ਦਿਲ।
ਹਾਂ ਸ਼ਾਰਟ ਪਰ ਫੜਿਆ ਗਿਆ।
ਵਿਖਾ ਹੁਣ ਸ਼ਾਟ ਵਿਖਾ ਮੈਨੂੰ।
ਮਾਮਾ ਘਰਕਣ ਵੀ ਲੱਤੇ ਜੇ।
ਉਹ ਗੁਰੂਆ ਤੂੰ ਭੱਜ ਕੇ ਵੇਖ ਜਾ।
ਕਦੇ ਭੱਜੇ ਨਹੀਂ ਮੈਂ ਤੇ ਗੁਰੂ ਭੱਜਿਆ।
ਤੂੰ ਚੰਗਾ ਮਿਲਖਾ, ਤੇਰੀ ਐਨਕਾਂ ਹੀ ਪਹਿਲੇ ਕਿਹੜੇ ਲੈ ਜਾਣਗੀਆਂ।
ਨਹੀਂ ਵਿਕਾ ਤਾਂ ਫਰਕ ਨਹੀਂ ਇੰਨਾ ਰਹਿ ਗਿਆ ਤੇਰਾ ਉੱਥੇ। ਮਹਾ ਕਰੇ ਆਣਾ ਖਿੱਚ ਦੇਣਾ ਲਾਏ ਹੁਣੇ ਹੀ।
ਹਾਂ ਨਾ ਪਤਾ ਨਹੀਂ ਨਾ ਕੋਈ ਤੇਰਾ ਖੋਤਿਆ ਗਿਆ ਵੀ ਮੇਰੇ ਹਿਸਾਬ ਨਾਲ ਹੋ ਜੂ ਕੰਪਲੀਟ।
ਨਹੀਂ ਇੱਧਰ ਕਦੋਂ ਆਉਣਾ ਸੀ। ਚੱਲ ਗਿਆ।
ਜਦੋਂ ਸ਼ੈੱਡ ਦਾ ਹੁਣ ਇਹ ਨਹੀਂ ਜੇ ਕੰਮ ਰਹਿ ਗਿਆ, ਮੈਂ ਅੱਗੇ ਵੀ ਗੱਲ ਕਰਨੇ ਆ, ਖੁਰਲੀਆਂ ਬਣਾਉਣੀਆਂ, ਸ਼ੈੱਡ ਪੈ ਗਿਆ, ਕਿੰਨੀਆਂ ਗਲੀਆਂ ਬਣਾਉਣੀਆਂ ਪੈਂਦੀਆਂ। ਹੁਣ ਦੇ ਹਿਸਾਬ ਨਾਲ ਗਾਵਾਂ ਵੱਜਣ ਵਾਲੇ ਕੰਮ ਹੀ ਆ ਤੇ ਖੁੱਲੀਆਂ ਜੇ ਆਖੀਏ ਖੁੱਲੀਆਂ ਭੱਜਣ ਭੁੱਜਣ, ਉਹ ਨਹੀਂ ਕੰਮ ਰਹਿ ਗਿਆ।
ਆਓ ਬਾਹਰ ਅੱਖਾਂ ਠਾਈ
ਨਹੀਂ ਆ ਉਧਰ ਹੀ ਆ ਵੀ ਅੰਦਰ ਆ ਵੀ ਇੱਥੇ ਵੀ ਆਈ ਜਾ ਖਾਈ ਮਾੜਾ ਜਿਹਾ ਆ ਵੀ ਆ ਵੀ ਸਾਰੀਆਂ ਹਿਸਾਬ ਨਾਲ ਖੇਲਾਂ, ਜਿੱਦਾਂ ਗਲੀ ਬਾਜ਼ਾਰ ਨਹੀਂ ਬਣ ਜਾਂਦਾ, ਉਹ ਸਿਸਟਮ ਬਣ ਗਏ। ਮੈਂ ਨਾ ਇੱਕ ਚੀਜ਼ ਦਾ ਹੋਰ ਹਿਸਾਬ ਲਾਉਂਦੇ, ਮੈਂ ਨਾ ਅੱਜ ਨਹੀਂ ਇਹ ਚੀਜ਼ ਵੇਖਣ ਡਿਆ ਵੀ ਆਪਣੇ ਪਿੰਡ ਦਿਆਂ ਨੇ ਕਿੰਨਿਆਂ ਨੇ ਫੋਲੋ ਕੀਤਾ।
ਹਾਂ
ਦੂਆ ਕੋਈ ਨਹੀਂ ਜੇ ਕਰਦਾ, ਪਿੰਡ ਦਾ ਬੰਦਾ ਨਹੀਂ ਸਭ ਕੋਈ ਸਪੋਰਟ ਕਰਦਾ, ਸਭ ਲੱਤਾਂ ਖਿੱਚਣ ਵਾਲੇ ਬਦਨਾਮੀ ਆ। ਹਜੇ ਅੱਜ ਤੱਕ ਵੀ ਆਪਾਂ ਕਿਸੇ ਨੂੰ ਮਾੜਾ ਵੀ ਨਹੀਂ ਕਰਦੇ ਆ ਨਾ ਆਪਾਂ ਨੂੰ ਆ ਵੀਰ ਭਰਾ ਜਿਹੜੇ ਆਪਾਂ ਨੂੰ ਦੂਰ ਨੇੜੇ ਦੇ ਮੈਸੇਜ ਕਰਦੇ ਆ।
ਵੀ ਜੇ ਸਪੋਰਟ
ਮੈਂ ਇੱਕ ਚੀਜ਼ ਨਾ ਇੱਕ ਬੰਦੇ ਨੂੰ ਆਖੀ ਆਪਣੇ ਪਿੰਡ ਦਾ ਸੀ, ਆਪਾਂ ਪਿੰਡ ਦੇ ਨੂੰ ਹਮੇਸ਼ਾ ਇਹ ਗੱਲ ਆਨੇ ਆ ਵੀ ਭਰਾ ਜੇ ਤੇਰੇ 'ਚ ਤੂੰ ਗਾਉਣਾ ਵਜਾਉਣਾ ਆ ਤੇ ਜਿੱਥੇ ਸਾਡੀ ਲੋੜ ਹੋਈ ਦੱਸ ਦੀ। ਅੱਜ ਮੈਂ ਉਹਨੂੰ ਵੇਖਣ ਡਿਆ, ਉਹਨੇ ਵੀ ਨਹੀਂ ਫੋਲੋ ਕੀਤਾ। ਮੈਂ ਕਿਹਾ ਅਸੀਂ ਤਾਂ ਐਵੇਂ ਲੋਕਾਂ ਦੇ ਦਲਾਸੇ ਲੈਂਦੇ ਫਿਰਦੇ ਆ। ਜਦੋਂ ਸਾਡੇ ਤੇ ਇਹ ਟਾਈਮ ਸੀ ਨਾ ਤੇ ਉਦੋਂ ਜੇ ਅਸੀਂ ਕਿਸੇ ਨੂੰ ਆਖੀਦਾ ਵੀ ਸਾਡੀ ਸਟੋਰੀ ਪਾ ਦੇ, ਆਂਦਾ ਹਾਂ ਤੁਹਾਡੀ ਪਾਉਣੀ, ਤੁਸੀਂ ਗੋਹਾ ਹੀ ਸੁੱਟਦੇ ਹੋ, ਤੁਹਾਡੀ ਗੋਹੇ ਦੀ ਕਾਹਦੀ ਪਾਈਏ। ਤੇ ਹੁਣ ਮਾਮਾ ਇੱਕ ਚੀਜ਼ ਹੈਗੀ, ਜਦੋਂ ਬੰਦਾ ਚੜ੍ਹਦਾ ਆ ਉਦੋਂ ਵੀ ਬਦਨਾਮੀ ਆ, ਤੇ ਜਦੋਂ ਸਟਰਗਲ ਕਰਨੇ ਹੁੰਦਾ ਉਦੋਂ ਵੀ ਬਦਨਾਮੀ ਆ।
ਜਿੱਦਾਂ ਕਈ ਕਹਿ ਦਿੰਦੇ ਦਾਤਰੀ ਨੂੰ ਇੱਕ ਬੰਨੇ ਦੰਦੇ ਆ, ਇਹ ਦੁਨੀਆਦਾਰੀ ਨੂੰ ਦੋਵੇਂ ਬੰਨੇ ਦੰਦੇ ਆ।
ਸਟੋਰੀਆਂ ਤੋਂ ਜ਼ਿਆਦਾ ਲੋਕੀ ਵਿਟਰਦੇ ਆ ਤੇ।
ਗੁਰੂਆ ਮੈਂ ਇੱਕ ਵਾਰ ਵੇਖਿਆ ਹੀ, ਇੱਕ ਨੇ ਫੋਲੋ ਕੀਤਾ ਮੈਨੂੰ, ਉਹਦਾ ਸਟੋਰੀ ਪਾ ਦੇ।
ਹੂੰ।
ਮੈਂ ਆਖਿਆ ਚੱਲ ਕੋਈ ਨਹੀਂ ਪਾ ਦਿੰਦੇ, ਅੱਜ ਮੈਂ ਵੇਖਣਾ ਉਹਨੂੰ ਫੋਲੋ ਕੀਤਾ ਹੀ।
ਔਰ ਉਹ ਫਿਲਹਾਲ ਹੀ ਕਰਦੇ ਲੋਕੀ, ਫਿਲਹਾਲ ਹੀ ਫੋਲੋ
ਐਸੇ ਭਰਾਵਾ ਇੱਕ ਗਾਣਾ ਸਾਡੇ ਪਿੰਡ ਦਾ ਮੁੰਡਾ ਆ, ਗਾਣੇ ਦੀ ਆਂਦਾ ਪ੍ਰਮੋਸ਼ਨ ਕਰਦੇ। ਮੈਂ ਕਿਹਾ ਚੱਲ ਠੀਕ, ਮੈਂ ਕਰ ਵੀ ਦਿੱਤੀ, ਮੈਂ ਸਟੋਰੀ ਪਾਤੀ, ਸਾਰਾ ਕੁਝ ਕਰਤਾ। ਉਹਨੇ ਵੀ ਅੱਜ ਅਨਫੋਲੋ ਕੀਤਾ ਹੀ।
ਕੀਤਾ।
ਆਹੋ, ਬਸ ਜਿਹੜਾ ਗਾਣੇ ਦਾ ਪੋਸਟਰ ਜਿਹਾ ਪਾਇਆ ਵੀਡੀਓ ਬਣਾ ਕੇ।
ਹਾਂ।
ਉਹ ਕੰਮ ਨਾ ਮਤਲਬ ਕਰਦੇ ਬਸ।
ਕੰਮ ਨਾ ਹੀ ਕੰਮ ਨਾ ਵੀ ਸਾਡੀ ਸਟੋਰੀ ਪੈ ਗਈ, ਸਾਡਾ ਗਾਣਾ ਆ ਗਿਆ।
ਆਪਾਂ ਦਸ ਜਾਂ ਖਾ ਲੈਨੇ ਚੱਲ।
ਨਹੀਂ ਯਾਰ, ਦੁਨੀਆਦਾਰੀ ਨਾ ਕੋਈ ਕਿਸੇ ਦੇ ਪਿੱਛੇ ਤਰਸ ਨਾ ਖਾਵੇ, ਇਹ ਬੜਾ ਔਖਾ
ਤਰਸ ਨਾ ਖਾਵੇ ਵੀਰ ਕਿਸੇ ਤੇ ਨਾ। ਬੰਦਾ ਰਵੇ। ਮੈਂ ਕੋਸਾ ਉਦੋਂ ਆਖਿਆ, ਮੈਂ ਕਿਹਾ ਕੋਸਾ ਜਿੱਦਾਂ ਹੁਣ ਆਪਾਂ ਵਿਆਹ ਤੇ ਗਏ ਆ।
ਠੀਕ ਆ। ਆਪਾਂ ਪਿੰਡੇ ਕੋਈ ਲੰਘਦਾ ਲੰਘਾਉਂਦਾ ਆਪਾਂ ਨੂੰ ਮਿਲ ਕੇ ਜਾਂਦੇ ਆ, ਹੱਸ ਕੇ ਖਵਾਈਦਾ ਆ। ਪਰ ਯਾਰ ਇੰਨੀ ਕਾਹਦੀ ਖਾਰ ਖਾਨੀ, ਆਪਾਂ ਕਿਹੜਾ ਨੰਗ ਭੜੰਗਾ ਵਿਖਾਉਂਦੇ ਹੋ ਵੀ, ਜਾਂ ਤੁਸੀਂ ਕਿਹੜੀਆਂ ਵੀ ਸਾਡੀਆਂ ਵੀਡੀਓ ਧੀਆਂ ਭੈਣਾਂ ਲਾਗੇ ਬਹਿ ਕੇ ਨਹੀਂ ਵੇਖ ਸਕਦੇ ਹੈਂ। ਆਪਣਾ ਆਪਣਾ ਕੰਮ ਵਿਖਾਉਂਦੇ ਹਾਂ, ਆਪਾਂ ਲੋਕਾਂ ਨੂੰ ਪ੍ਰਮੋਟ ਕਰਦੇ ਹਾਂ ਵੀ ਯਾਰ ਤੁਸੀਂ ਵੀ ਮੱਝਾਂ ਗਾਵਾਂ ਰੱਖੋ, ਇੱਦਾਂ ਕੰਮ ਇੱਦਾਂ ਕਰਿਆ ਕਰੋ। ਇਹ ਚੀਜ਼ ਦਾ ਕਾਹਦਾ ਸਾੜ ਹੋਇਆ ਮੇਰੇ ਭਰਾ ਹੈਂ। ਬਾਕੀ ਇਹ ਚੀਜ਼ ਤੁਸੀਂ ਵੀ ਦੱਸਿਓ ਵੀ ਤੁਹਾਡੇ ਨਾਲ ਵੀ ਇਹ ਗੱਲਾਂ ਹੁੰਦੀਆਂ ਰਹਿੰਦੀਆਂ ਜਾਂ ਨਹੀਂ। ਬਾਕੀ ਭਰਾ ਇਹ ਕਲਯੁੱਗ ਆ, ਦੁਨੀਆਦਾਰੀ ਆ, ਇਹਦੇ ਗਾੜੀ ਕੋਈ ਚਾਤਰੀ ਨਹੀਂ ਹੈਗੀ ਤੇ ਨਹੀਂ।
ਕਦੇ ਕੇ ਦੇ ਕੁਝ ਆਪਣਾ ਵਿਚਾਰ।
ਪਰ ਨਹੀਂ, ਉਹ ਜਿਹੜੇ ਜਿਹੜਾ ਢਿੱਲੋਂ ਹੋਣੀ ਆ, ਉਹ ਗੱਲ ਸੱਚੀ ਜਾਂਦੇ ਸੀ ਜਿਹੜੀ ਤੈਨੂੰ ਆਖਿਆ ਉਹਨਾਂ ਵੀ ਉਹ ਉਹਨਾਂ ਉਹ ਹੰਡਿਆ ਵਰਤਿਆ ਨਾਲੇ ਅੱਜ ਦਾ ਉਹ।
ਸੱਚੀ ਜਾਂਦੇ ਗੁਰੂ, ਸਹੀ ਗੱਲ। ਨਹੀਂ ਸਹੀ ਗੱਲ, ਜਿਹੜੇ ਬੰਦਾ ਲੰਘੇ ਉਹ ਉਦੋਂ ਪਏ ਆਪਾਂ ਨੂੰ ਵੇਲਾ ਆਂਦਾ ਸੀ।
ਹਾਂ, ਉਹ ਭਾਊ ਐ ਟਾਈਮ ਚੋਂ ਲੰਘਿਆ ਜੇ ਚ ਆਪਾਂ ਪੈਂਦੇ ਆ। ਆਹੋ।
ਇਹ ਚੀਜ਼ਾਂ ਵੇਖ ਕੇ ਫਿਰ ਹੀ ਬੰਦਾ ਕਾਮਯਾਬ ਹੁੰਦਾ ਤੇ।
ਸਹੀ ਗੱਲ
ਨਹੀਂ, ਉਹ ਬੰਦਾ ਬਹੁਤ ਗੁੱਡ, ਉਹਨੇ ਸਲਾਹ ਬੜੀ ਵਧੀਆ ਦਿੱਤੀ ਏਦਾਂ ਮਰਜੀ।
ਗੁਰੂਆ, ਅਸੀਂ ਦੋ ਤਿੰਨ ਘੰਟੇ ਲਾ ਕੇ ਬੈਠੇ ਰਹੇ ਹਾਂ, ਉਹਨੇ ਇਹੋ ਚੀਜ਼ ਆਂਦਾ ਰਿਹਾ ਵੀ ਤੁਸੀਂ ਅਜੇ ਉਹ ਕੰਮ 'ਚ ਪੈਣਾ ਜਿਹ 'ਚ ਮੈਂ ਲੰਘ ਗਿਆ।
ਆਹੋ। ਤੇ ਉਹ ਆਪਣਾ ਕੰਮ ਹੋਣ ਵੀ ਦੇ ਜਿਹੜੇ ਆਂਦਾ ਸੀ ਨਾ ਗਏ ਆਪਾਂ ਜਿਹੜੇ ਕੀਤੇ ਆ ਵੇਲਾ ਉਹ ਕੰਮ ਉਹ ਆਂਦਾ ਉਹ ਆਪਣੇ ਨਾਲ ਹੋਏ ਆ।
ਆਹੋ ਸਹੀ ਆ, ਕਿਉਂਕਿ ਉਹਨੂੰ ਪਤਾ ਵੀ ਉਹ ਵੀ ਇਹ ਚੀਜ਼ 'ਚੋਂ ਲੰਘਿਆ ਲੁੰਘਿਆ।
ਆਹੋ। ਹੂੰ ਹੂੰ।
ਬਾਕੀ ਚਲੋ ਭਰਾ ਪਿਆਰ ਕਰਿਆ ਕਰੋ, ਕੰਮ ਕਰੋ, ਤੇ ਬਾਕੀ ਜਿਹੜੇ ਤੁਸੀਂ ਭਰਾ ਸਪੋਰਟ ਕਰਦੇ ਤੁਹਾਡੇ ਨਾਲ ਲਵ you ਆ। ਤੁਹਾਡੇ ਕਰਕੇ ਆਪਾਂ ਭਾਊ ਜੀ ਇੱਥੇ ਕੋਈ ਆਉਂਦਾ ਚਾਹ ਪਾਣੀ ਪੀਈਦਾ ਜਿੰਨੇ ਜੋਗੇ ਹੈਗੇ ਆ, ਤੇ ਕਦੀ ਮੱਥੇ ਨਹੀਂ ਵੱਟ ਪਾਈਦਾ, ਤੇ ਤੁਹਾਡੇ ਕਰਕੇ ਹੀ। ਚਲੋ ਵੀ ਮਿੱਤਰੋ ਕੱਢ ਲਈਆਂ ਪੜਾਸਾਂ। ਆਹੋ ਬਾਕੀ ਕਈ ਭਰਾ ਉਮੀਦ ਆਂਦੇ ਹੁੰਦੇ ਸੀ ਇੰਟਰਵਿਊ ਨਹੀਂ ਕਰਦੇ, ਇੰਟਰਵਿਊ ਅਸੀਂ ਆਪ ਕਰਾਂਗੇ ਆਪਦੇ ਖੁਦ ਦੇ ਪੇਜ ਤੇ।
ਹਜੇ ਅਸੀਂ ਸੋਚਣ ਆ ਉਹ ਚੀਜ਼ ਬਾਰੇ।
ਸੋਚਣੇ ਜੇ ਪਲੈਨਿੰਗ ਜਿੱਦਣ ਆ ਆਪਣਾ ਫਾਰਮ ਮਹਾਰਾਜ ਦੀ ਕਿਰਪਾ ਨਾਲ ਕੰਪਲੀਟ ਹੋ ਗਿਆ ਨਾ,
ਆਹੋ, ਫਿਰ ਤੁਸੀਂ ਡਾਕੇ ਕਰਾਂਗੇ।
ਫਿਰ ਉੱਦਣ ਧਮਾਕੇ ਘੈਂਟ ਘੈਂਟ ਵੀਡੀਓ ਕੱਢਿਆ ਕਰਾਂਗੇ ਵਧੀਆ ਤਰੀਕੇ ਨਾਲ। ਤੇ ਬਾਕੀ ਤੁਸੀਂ ਮੇਰੇ ਭਰਾ ਸਪੋਰਟ ਕਰਿਆ ਕਰੋ। ਆਪਾਂ ਨੂੰ ਜਿੱਦਾਂ ਕਈ ਕਲਾਕਾਰ ਦੂਜੇ ਤੀਜੇ ਆ, ਕਿਸੇ ਨੇ ਸ਼ਾਬਾਸ਼ ਨਹੀਂ ਦਿੱਤੀ ਵੀ ਤੁਸੀਂ ਇੰਡੀਆ 'ਚ ਰਹਿ ਕੇ ਵਧੀਆ ਕੰਮ ਕਰਨ ਦੇ ਹੋ। ਸਭ ਲੱਤਾਂ ਖਿੱਚਣ ਵਾਲੇ, ਬਦਨਾਮੀਆਂ ਕਰਨ ਵਾਲੇ, ਜਿਹੜਾ ਲੁੱਚ ਘੜੋਚ ਉਹਨੂੰ ਵੇਖ ਕਿੱਡਾ ਮਸ਼ਹੂਰ ਕਰਦੇ ਲੋਕ।
ਗੁਰੂਆ ਤੁਸੀਂ ਇਹ ਚੀਜ਼ ਦਾ ਹਿਸਾਬ ਲਾਓ ਵੀ ਸਾਡੇ ਵਰਗੇ ਪੰਜਾਬ 'ਚ ਰਹਿ ਗਏ, ਆਪਣਾ ਦੇਸ਼ ਬਚਾਉਂਦੇ ਆ, ਠੀਕ ਆ। ਹਰਮੀਤ ਹੋਣਾ ਇਹਨਾਂ ਦੀ ਉਮਰ ਵਰਗੇ, ਸਾਡੀ ਉਮਰ ਵਰਗੇ ਆਈਲੈਟਸ ਕਰਕੇ ਬਾਹਰ ਗਏ, ਉੱਥੇ ਦਿਹਾੜੀਆਂ ਕਰਨ ਦੇ ਆ ਤੇ ਬੀ ਪੀ ਵਧਾ ਘਟਾ ਕੇ ਤੇ ਕੰਮ ਖਰਾਬ ਹੀ ਹੋਏ। ਤਾਂ ਕਰਕੇ ਨਾ ਵੀ ਇੱਥੇ ਕੰਮ ਕਰੋ ਤੇ ਸਪੋਰਟ ਕਰਿਆ ਕਰੋ। ਜੇ ਸਾਡੇ ਵਰਗਾ ਕੋਈ ਸਲਾਹ ਦਿੰਦਾ ਆ ਇੱਦਾਂ ਫਲਾਣਾ ਕੰਮ ਇੱਦਾਂ ਨਾ, ਇਹ ਨਹੀਂ ਵੀ ਉਹਦੀਆਂ ਲੱਤਾਂ ਖਿੱਚੀ ਗਏ, ਬਦਨਾਮੀਆਂ ਕਰੀ ਗਏ। ਬਾਕੀ ਇੰਟਰਵਿਊ ਕਰਾਂਗੇ ਅਸੀਂ ਆਪਦੇ ਲੈਵਲ 'ਤੇ ਆਪਣੀ ਖੁਦ ਹੀ ਆਪ ਹੀ ਕਰਾਂਗੇ ਤਿੰਨੇ ਜਵੇਂ ਜਾਣੇ। ਇਹ ਨਹੀਂ ਕੋਈ ਪੇਜ ਵਾਲਾ ਸੱਦ ਕੇ ਉਹਦੀ ਮਸ਼ਹੂਰੀ ਕਰੀ। ਸਾਨੂੰ ਵੀਹ ਫੋਨ ਆਉਂਦੇ ਤੁਹਾਡੇ ਫਾਰਮ ਦੀ ਅਸੀਂ ਕਰਨੀ ਇੰਟਰਵਿਊ। ਅਸੀਂ ਕਾਹਤੋਂ ਯਾਰ ਕਿਸੇ ਨੂੰ ਫਾਰਮ 'ਚ ਵਾੜੀਏ ਜਾਂ ਕਾਹਤੋਂ ਕਰਾਈਏ, ਅਸੀਂ ਆਪ ਕਰਾਂਗੇ, ਖੁਦ ਕਰਾਂਗੇ। ਬਾਕੀ ਤੁਸੀਂ ਆਪਣਾ ਪ੍ਰੋਸੈਸ ਅਜੇ ਚੱਲਣ ਦਿਆ ਫਾਰਮ ਦਾ, ਇਹਨੂੰ ਕੰਪਲੀਟ ਹੋ ਲੈਣ ਦਿਓ, ਫਿਰ ਆਪਾਂ ਇਹ ਸਾਰੀਆਂ ਚੀਜ਼ਾਂ ਨਾ ਹੌਲੀ ਹੌਲੀ ਕਰਾਂਗੇ।
ਇਹਦੀ ਇਹਦੀ ਝਾਂਬੀ ਬੜੀ ਆਇਆ ਕਰਨੀ ਮੱਲਾ ਐ ਜੀ ਮੈਨੂੰ ਮੂੰਹ ਜਾਣਾ।
ਨਾ ਨਾ ਝੰਬ ਨਹੀਂ ਆਉਣੀ ਬਹੂ,
ਹੈਂ?
ਉਹ ਚਾਂਬਲੀ ਮੰਮਾ ਉਹ
ਝੰਬ
ਨਹੀਂ ਨਹੀਂ, ਉਹ ਤਾਂ ਮੈਂ ਉਹ ਇੱਥੇ ਜੇ- ਉਹ ਇੱਥੇ ਇੱਥੇ ਮੀਂਹ ਦੇ ਥੱਲੇ ਡਿੱਗਿਆ ਕਰੂ ਨਾ।
ਨਹੀਂ ਆਉਂਦੀ, ਨਹੀਂ ਆਉਂਦਾ। ਆਹ ਉਹਦਾ ਪਨਾਲਾ ਬੜਾ ਭਰ ਕੇ ਆਉਂਦਾ ਸੀ, ਉਹਦਾ ਪਤਾ ਨਹੀਂ
ਪਨਾਲਾ ਮਾਮਾ ਵਾਇਆ ਹੀ ਕਿੱਡਾ ਵੇ, ਕਿੰਨਾ ਪਾਣੀ ਉਹ।
ਜਿੱਦਾਂ ਆਪਾਂ ਦੀ ਮੋਟਰ ਨਹੀਂ ਪਾਣੀ ਕੱਢਦੀ ਉਦਾਂ ਆਉਂਦਾ।
ਉਹ ਤਾਂ ਹੀ ਉਹ ਸੱਚੇ, ਮੈਂ ਉਹਨੂੰ ਆਖਿਆ ਏਡਾ ਉੱਚਾ ਕਾਹਤੋਂ ਲਾਉਂਦੇ? ਆਂਦਾ ਭਰਾਵਾ ਇਹ ਭਰ ਜਾਇਆ ਕਰਨਾ, ਵਾਇਆ ਵੇਖੋ ਕਿੱਡਾ।
ਆਹ ਉਹ ਗੰਦੀ ਹੋਈ।
Wow, open the light, very good,
ਆਹ ਆਹ ਕਿੱਧਰ ਬੰਨਾ ਹੋਇਆ ਜਦੋਂ ਮੈਂ ਕਹਿਣ ਦਿਆ।
very good ਬੱਚੇ।
ਆ ਇਹਨਾਂ ਕੀ ਕੀਤਾ ਯਾਰ ਵੇਖ
ਏਦਾਂ ਜਿਹੜਾ ਖੁਰਲੇ ਜਿਹੇ ਪੈਣੇ ਬੱਠੇ ਇਹਦੇ ਨਾਲ। ਕਿੱਦਾਂ ਸਵਿਮਿੰਗ ਪੂਲ
ਆ ਵੇਖੀ ਇਹਨਾਂ ਦੇ ਵਿੱਚ
ਉਹ ਲਾ ਦੇ ਨਾ ਘਰੇ ਘਰੇ ਆਵੇ।
ਜਾਲੀ ਲਾਈ ਆ, ਉਹਨਾਂ ਤੇ ਜਾਲੀ ਲੱਗਣੀ ਆ,
ਨਹੀਂ, ਜਾਲੀ ਨਹੀਂ ਲਾਈ, ਉਹ ਉਹ ਕਰਨਗੇ ਰੰਗ ਹੁਣ।
ਜਾਲੀ ਲੱਗੀ ਤੇ ਕੀ ਲੱਗਾ ਵਾ?
ਜਾਲੀ ਲੱਗਣੀ ਉੱਥੇ।
ਜਾਲੀ ਲੱਗਣੀ ਬਾਊ ਅਜੇ, ਸੁਬਾਹ ਜਾਵਾਂਗੇ ਉਧਰ
ਓਏ ਟੋਏ ਕੱਢਣ ਵਾਲਾ ਵਰਮਾ
ਆਹੋ, ਇਹ ਉਹ
ਹੁੰਦਾ।
ਪੈਟਰੋਲ ਤੇ ਹੀ।
ਚਲੋ ਵੀ ਮਿੱਤਰੋ, ਵਲੌਗ ਦੀ ਕਰਤੀ ਸਮਾਪਤੀ। ਕਿਉਂ ਵੀ ਸਿਆ, ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।
ਹਾਂਜੀ ਜੀ।
ਕਣੀਆਂ ਆਈਆਂ ਹੀ।
ਵੇਖੀ ਕਿਤੇ ਬਿਜਲੀ ਨਾ ਲਿਸ਼ਕਣ ਡੈ ਪਏ। ਚਲੋ
ਚੱਲੀਏ ਚੱਲੀਏ ਕਿਸੇ ਬੰਨੇ ਯਾਰ ਭਾਗ ਕੇ
ਮਾਮਾ ਮੋਟਰਸਾਈਕਲ ਵੀ ਕਾਲਾ ਤੇ ਮੇਰਾ ਵੀ ਸਾਹਿਬ ਇੱਥੇ ਰਹਿ ਬਾ ਚੰਗਾ ਜਾਣ ਸਾਰੀ
ਚੱਲ ਠੀਕ ਹੈ।
ਸਾਹਿਬ ਨੇ ਸਿਰ ਧੜ ਦੀ ਲਾਉਣੀ ਉਹ।
ਚੱਲੀਏ ਵੀਰ।
ਇਹ ਬਹੁਤ ਔਖਾ ਸਫ਼ਰ ਉੱਥੋਂ ਤੱਕ ਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਿੱਕੇ ਸਾਹਿਬ ਤੁਰ ਕੇ
ਨਹੀਂ, ਹੁਣ ਤੁਰ ਕੇ ਆਇਆ ਕਰਨਾ ਯਾਰ।
ਉਹ ਨਹੀਂ ਭਰਾਵਾ, ਨਿੱਕੇ।
ਠੀਕ ਹੈ।
ਨਹੀਂ, ਅੱਜ ਕਿੱਦਾਂ ਆਪ ਤੁਰ ਕੇ ਆਉਂਦੇ ਆ?
ਨਾ ਹੀ ਘਰੇ ਆਇਆ, ਘਰੋਂ ਲੈ ਕੇ ਗਿਆ। ਚੱਲ ਤੂੰ ਤਾਂ ਨਹੀਂ।
ਚਲੋ ਚਲੋ,
ਸਹੀ ਕੰਮ ਕਰਦਾ ਡਰਾਈਵਰ।
ਓਕੇ ਵੀਰ ਜੀ, ਮਿਲਦੇ ਆ ਬਾਅਦ ਖੇਡ।
ਓਕੇ, ਕੋਈ ਨਹੀਂ, ਨਾ ਮਿਲਿਆ ਜਾਓ ਸਰਦਾ।
ਮੇਰੀ ਗੱਲ ਸੁਣ, ਓਕੇ।
ਗੱਲ ਸੁਣ, ਹਾਂ ਕੀ ਕਰਨਾ ਮਿਲ ਕੇ?
ਮੈਂ ਕਿਹਾ ਧਿਆਨ ਨਾਲ ਸੌਣ ਦਾ ਜੀ।
ਓਏ ਚਲੋ, ਕਲ ਕਣੀਆਂ ਆ ਗਈਆਂ, ਜਾਓ ਜਾਓ ਨਿਕਲੋ। ਲਓ ਵੀ ਮਿੱਤਰੋ, ਇੰਨੇ ਨਾਲ ਕਰਦੇ ਹਾਂ ਵਲੌਗ ਦੀ ਸਮਾਪਤੀ। ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਹੁਣ ਦਈਏ ਆਪਾਂ ਬੂਹੇ ਬਾਵੇ ਮਾਰ, ਮੀਂਹ ਵੀ ਆਉਂਦਾ, ਕਣੀਆਂ ਵੀ। ਤਾਂ ਆ ਗਿਆ ਨਹੀਂ ਭਲਾ
ਹੂੰ ਪਤਾ ਨਹੀਂ ਯਾਰ, ਆ ਗਏ ਹੋਣਗੇ।
ਹੈ ਵੇ ਇੱਥੇ
ਨਹੀਂ ਮੁਸ਼ਕਲ ਜਾਗਾ। ਉਹ ਬੂਆ ਸੁੱਟ ਫਿਰ, ਉਹ ਜਨਰੇਟਰ ਵਾਲਾ
ਕਿਹੜਾ ਜਨਰੇਟਰ ਆ ਦੂਜਾ ਨਹੀਂ ਚੱਲ।
ਉਹ ਵੀ ਸੁੱਟ ਦੇ।
ਲਓ ਵੀ ਮਿੱਤਰੋ, ਮਿਲਦੇ ਹਾਂ ਤੁਹਾਨੂੰ। Okay, bye, tata.